ਇਹ ਟੈਸਟੀਕਲ ਦੇਖੋ ਕਿੱਡੇ ਹੈਵੀ ਹੈ, ਇਹਦੇ ਸਿਰ ਤੇ ਸਾਰਾ ਫਾਰਮ ਆ। ਇਹਨੇ ਦੁੱਧ ਵਾਲੀਆਂ ਪੱਠਾਂ ਕੱਢਣੀਆਂ ਬਾਈ ਜੀ।
ਠੀਕ ਹੈ ਜੀ।
ਪੁਰਾਣੀ ਨਸਲ ਦਾ ਬੱਕਰਾ ਪੂਰਾ ਬੀਟਲ ਜੈਡ ਬਲੈਕ ਹੈ।
ਠੀਕ ਹੈ ਜੀ।
ਇਹ ਪੰਛੀ ਬੱਕਰਾ ਹੋਇਆ ਤੁਹਾਡੇ ਕਰਨਪੁਰ ਖੁਸ਼ਵੰਤ ਕੋਲੇ ਸੀਗਾ, ਉਹਦਾ ਬੱਚਾ ਇਹ।
ਇਹਦੀ ਕਿੰਨੀ ਹਾਈਟ ਹੋਊਗੀ ਜੀ?
ਇਹ ਹਾਈਟ ਹੈਗੀ ਬਿਆਲੀ ਤਰਤਾਲੀ ਬਾਈ ਇਹਦੀ।
ਬਿਆਲੀ ਤਰਤਾਲੀ ਇੰਚ।
ਹਾਂ, ਇਹ ਹੁਣ ਦੰਦ ਪੂਰੇ ਕਰ ਗਿਆ ਤੇ ਬੱਚੇ ਬਹੁਤ ਸੋਹਣੇ ਕੱਢਦਾ ਇਹ।
ਹੂੰ।
ਇਹ ਆਪਾਂ ਛੋਟਾ ਜਿਹਾ ਬੱਚਾ ਲਿਆ ਸੀਗਾ।
ਤੇ ਇਹਦੇ ਆ ਆ ਜਿਹੜੇ ਆਪਾਂ ਸਿੰਗ ਵੇਖ ਸਕਦੇ ਹਾਂ ਨਾ, ਤੁਸੀਂ ਆਖਿਆ ਸੀ ਚਿਪੇ ਹੋਣੇ ਚਾਹੀਦੇ ਆ।
ਹਾਂ, ਸਿੰਗ ਇਹਦੇ ਨਾਲ ਹੀ ਚਿਪੇ ਆ। ਹਾਂ, ਕੰਨ ਕੁੰਨ ਚੰਗਾ ਹੋਣਾ ਚਾਹੀਦਾ, ਬੱਕਰੇ ਦੀ ਜਿਹੜੀ ਝਾਲਰ ਹੋਣੀ ਚਾਹੀਦੀ ਹੈ ਤੇ ਨੱਕ ਨਕੌੜਾ ਪੂਰਾ।
ਤੇ ਨੱਕ ਵੀ। ਠੀਕ ਹੈ ਜੀ।
ਜਹਾਂਗੀਰ ਬਲੱਡ ਲਾਈਨ ਬਈ, ਜਹਾਂਗੀਰ ਪਿੰਡ ਰਿਹਾ ਹਨਾ, ਇਹ ਉੱਥੋਂ ਦਾ ਬਈ ਬੱਕਰਾ ਹੈਗਾ।
ਹਾਂਜੀ ਹਾਂਜੀ।
ਗੁੱਜਰਾਂ ਕੋਲੇ ਭਰਾਵਾਂ ਕੋਲੇ ਜ਼ਿਆਦੇ ਆ ਬੱਕਰੇ ਇਹ। ਹੁਣ ਇਹਦੀ ਅੱਖ ਲਾਲ ਆ ਬਈ।
ਠੀਕ ਹੈ।
ਬਹੁਤ ਲੋਕ ਵਹਿਮ ਕਰਦੇ ਸੀ, ਆਪਾਂ ਇਹ ਬਰੀਡਰ ਹੀ ਰੱਖ ਰੱਖਿਆ ਬਾਈ ਪੰਜ ਸਾਲਾਂ ਤੋਂ।
ਹੂੰ।
ਬਹੁਤ ਮੇਮਣੇ ਵੇਚੇ ਇਹਦੇ ਮਹਿੰਗੇ ਮਹਿੰਗੇ ਬਈ। ਬੱਕਰੀ ਕਰਕੇ ਬਈ ਫੋਨ ਕਰਕੇ ਆਉਣਾ, ਆਪਾਂ ਪੰਜ ਸੱਤ ਬੱਕਰੀਆਂ ਮਹੀਨੇ ਚ ਕੱਢਦੇ ਆ ਤੇ ਪੱਚੀ ਸੌ ਰੁਪਏ ਆਪਾਂ ਜਾਇਜ਼ ਫੀਸ ਰੱਖੀ ਹੈ।
ਵੀ ਬੱਕਰੀ। ਠੀਕ ਹੈ ਜੀ।
ਲੋਕ ਤਾਂ ਬਹੁਤ ਬਹੁਤ ਲਈ ਜਾਂਦੇ ਆ ਬਈ ਫੀਸਾਂ ਇਹਦੀਆਂ, ਤੇ ਰਿਜ਼ਲਟ ਦੀ ਬਈ ਗਾਰੰਟੀ ਹੋਊਗੀ।
ਹਾਂਜੀ। ਵੀ ਪਿਓਰ ਹੈ।
ਪਿਓਰ ਤਾਂ ਬਈ ਜਿਹੜਾ ਬਰਬਰੀ ਦਾ ਰੇਟ ਬਣਦਾ ਜਾਂ ਨਸਲ ਬਣਦੀ ਹੈ, ਕੰਨਾਂ ਤੋਂ ਬਣਦੀ ਹੈ ਹਨਾ।
ਹੂੰ।
ਕਈ ਭਰਾਵਾਂ ਨੇ ਨਾ ਕੀ ਕਰਿਆ ਹੁੰਦਾ, ਦੇਸੀ ਬੱਕਰਿਆਂ ਤੋਂ ਲਵਾਂਗਾ ਹੁੰਦੀਆਂ।
ਕੰਨਾਂ ਤੋਂ। ਹਾਂਜੀ।
ਬਾਕੀ ਬੱਕਰੀ ਆ ਜਿਵੇਂ ਆ ਬਰਬਰੀ ਵਰਗੀ ਹੁੰਦੀ ਹੈ ਹਨਾ ਵੇਖਣ ਵਾਲੀ, ਤੇ ਜਿਵੇਂ ਆਹ ਦੇਖ ਲਓ ਹਰੇਕ ਹੀ ਐ ਹੁੰਦੀ ਹੈ, ਪਰ ਉਹਦੇ ਕੰਨ ਨਹੀਂ ਆਏ ਹੁੰਦੇ।
ਠੀਕ ਹੈ ਜੀ। ਹੂੰ।
ਠੀਕ ਹੈ, ਕੰਨ ਖੜਿਆਂ ਦੀ ਹੋਣੀ ਚਾਹੀਦੀ ਹੈ। ਉਹ ਨਵੇਂ ਭਰਾ ਕਹਿੰਦੇ ਯਾਰ ਸਿੰਗ ਦਾਗੀ ਹੈ ਇਹਦੇ, ਸਿੰਗ ਬਈ ਦਾਗੀ ਦੇ ਨਹੀਂ ਇਹਦੇ, ਬਸ ਕੁੱਖ ਤਕੜੀ ਹੋਵੇ ਬਈ।
ਹੂੰ। ਠੀਕ ਹੈ ਜੀ।
ਆਹ ਦਿਖਾ ਦਿਓ ਉਧਰੋਂ ਬੈਠ ਕੇ, ਠੀਕ ਹੈ। ਆਹ ਫਰੇਮ ਵੱਡਾ ਹੋਣਾ ਚਾਹੀਦਾ, ਦੁੱਧ ਚੰਗਾ ਹੋਣਾ ਚਾਹੀਦਾ। ਆਹ ਵੇਖੋ ਢਿੱਡ ਦਾ ਕਿੱਡਾ ਹੈ।
ਹਾਂਜੀ।
ਠੀਕ ਹੈ, ਇਹ ਬਰਬਰੀ ਐ ਸਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਤੇ ਆਹ ਇਹਦੇ ਬੱਚੇ ਆ ਇਹਨਾਂ ਦੇ ਆਪਣੇ।
ਅੱਛਾ, ਇਹ ਇਸੇ ਦੇ ਬੱਚੇ ਆ।
ਹਾਂ, ਸਿੰਗ ਐ ਹੋਣਾ ਚਾਹੀਦਾ ਜੇ ਤੁਸੀਂ ਬੱਚੇ ਲੈਂਦੇ ਹੋ।
ਅੱਛਾ, ਬੱਚੇ ਦਾ ਸਿੰਗ ਆਏ ਹੋਣਾ ਚਾਹੀਦਾ।
ਹਾਂ, ਚਿਪਿਆ ਹੋਣਾ ਚਾਹੀਦਾ, ਛੋਟਾ ਹੋਣਾ ਚਾਹੀਦਾ, ਬਦਾਮ ਵਰਗਾ ਹੋਣਾ ਚਾਹੀਦਾ, ਕੰਨ ਵਧੀਆ ਚੌੜਾ ਲੰਮਾ ਹੋਣਾ ਚਾਹੀਦਾ।
ਹੂੰ।
ਠੀਕ ਹੈ, ਤੇ ਸਕਿਨ ਆ ਜਿਹੜੀ ਪਤਲੀ ਆਪਣੇ ਵਰਗੀ ਹੋਣੀ ਚਾਹੀਦੀ ਹੈ, ਵਾਲ ਆਪਣੇ ਵਰਗੇ ਹੋਣੇ ਚਾਹੀਦੇ ਆ, ਤੇ ਐਂ ਹੋਣਾ ਚਾਹੀਦਾ ਪੂਰਾ ਪਤਲਾ ਵਧੀਆ ਪਿੰਡਾ, ਤੇ ਨੱਕ ਵਧੀਆ ਹੋਣਾ ਚਾਹੀਦਾ, ਨੱਕ ਨਕੌੜਾ।
ਠੀਕ ਹੈ ਜੀ। ਅੱਛਾ, ਇਹਦੀ ਸਕਿਨ ਪਤਲੀ। ਠੀਕ ਹੈ ਜੀ। ਇਹ ਬੀਟਲ ਦੀਆਂ ਨਿਸ਼ਾਨੀਆਂ ਹਨਾ।
ਹਾਂ, ਹੁਣ ਇਹ ਲਾਲ ਅੱਖ 'ਚ, ਅੱਖ ਉੱਖ ਦਾ ਕੋਈ ਚੱਕਰ ਨਹੀਂ ਹੁੰਦਾ, ਚਿੱਟੀ ਅੱਖ ਹੁੰਦੀ ਲਾਲ ਹੁੰਦੀ ਹੈ ਬਾਈ। ਇਹ ਬਰਬਰੀਆਂ 'ਚ ਵੀ ਆ ਜਾਂਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਬੱਕਰੀਆਂ ਦੇ ਫਾਰਮ ਤੇ ਪਹੁੰਚੇ ਹੋਏ ਸੀਗੇ। ਬਹੁਤ ਸਾਰੇ ਵੀਰ ਆਪਾਂ ਨੂੰ ਪੁੱਛਦੇ ਹੁੰਦੇ ਆ ਵੀ ਚੰਗੀ ਨਸਲ ਦੀਆਂ ਬੱਕਰੀਆਂ ਕਿਹੜੀਆਂ ਹੁੰਦੀਆਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਸਲ ਬਾਰੇ ਦੱਸਾਂਗੇ ਵੀ ਜਿਹੜੀ ਬੀਟਲ ਨਸਲ ਹੁੰਦੀ ਹੈ ਤੇ ਬਰਬਰੀ ਨਸਲ ਹੁੰਦੀ ਹੈ, ਉਹਨਾਂ ਦੀਆਂ ਬੱਕਰੀਆਂ ਦੀ ਨਿਸ਼ਾਨੀ ਕੀ ਹੁੰਦੀ ਹੈ ਹਨਾ, ਵੀ ਆਪਾਂ ਨੂੰ ਚੰਗੀ ਨਸਲ ਦਾ ਪਤਾ ਕਿਵੇਂ ਲੱਗੂਗਾ ਵੀ ਇਹ ਬਰਬਰੀ ਨਸਲ ਹੈ ਜਾਂ ਬੀਟਲ ਨਸਲ ਹੈ, ਪਿਓਰ ਹੈ ਕਿ ਨਹੀਂ ਪਿਓਰ, ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ। ਇਹ ਸਾਰੀਆਂ ਗੱਲਾਂ, ਸਾਰੀ ਚਰਚਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਇਹ ਫਾਰਮ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਜੇ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਕਰਦੇ ਹਾਂ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਜਿਹੜੀ ਚੰਗੀ ਨਸਲ ਦੀ ਬੱਕਰੀ ਹੁੰਦੀ ਆ ਉਹਦੀਆਂ ਕੀ ਕੀ ਨਿਸ਼ਾਨੀਆਂ ਹੁੰਦੀਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜਿਵੇਂ ਆਪਾਂ ਬੱਕਰੀ ਫਾਰਮ ਸ਼ੁਰੂ ਕਰਨਾ ਹੁੰਦਾ ਹਨਾ, ਤੇ ਆਪਾਂ ਇਹੋ ਜਿਹੀਆਂ ਬੱਕਰੀਆਂ ਨੂੰ ਦੇਖ ਕੇ ਆਖ ਦਿੰਦੇ ਵੀ ਪਹਾੜੀ ਬੱਕਰੀਆਂ ਇਹ, ਤੇ ਆਪਣੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਬੱਕਰੀਆਂ ਲਗਭਗ ਕਈ ਘਰ ਘਰੇ ਵੀ ਰੱਖਦੇ ਆ, ਊਂ ਵੀ ਰੱਖਦੇ ਇੱਕ ਦੋ ਬੱਕਰੀਆਂ ਹਨਾ, ਤੇ ਆਪਾਂ ਨੂੰ ਇਹਦੀ ਨਸਲ ਦਾ ਨਹੀਂ ਪਤਾ ਲੱਗਦਾ ਵੀ ਇਹ ਦੋਗਲੀਆਂ ਹੀ ਬਹੁਤ ਹੁੰਦੀਆਂ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਪਿਓਰ ਬਰਬਰੀ ਨਸਲ ਦੀ ਗੱਲ ਕਰੀਏ, ਇਹਦੀ ਕੀ ਨਿਸ਼ਾਨੀ ਹੁੰਦੀ ਹੈ, ਆਪਾਂ ਨੂੰ ਕਿਵੇਂ ਪਤਾ ਲੱਗਦਾ ਵੀ ਇਹ ਪਿਓਰ ਹੈ?
ਇਹ ਪਿਓਰ ਤਾਂ ਬਈ ਜਿਹੜਾ ਬਰਬਰੀ ਦਾ ਰੇਟ ਬਣਦਾ ਜਾਂ ਨਸਲ ਬਣਦੀ ਹੈ, ਕੰਨਾਂ ਤੋਂ ਬਣਦੀ ਹੈ ਹਨਾ।
ਹੂੰ। ਕੰਨਾਂ ਤੋਂ।
ਕਈ ਭਰਾਵਾਂ ਨੇ ਨਾ ਕੀ ਕਰਿਆ ਹੁੰਦਾ, ਦੇਸੀ ਬੱਕਰਿਆਂ ਤੋਂ ਲਵਾਂਗਾ ਹੁੰਦੀਆਂ।
ਹਾਂਜੀ।
ਬਾਕੀ ਬੱਕਰੀ ਆ ਜਿਵੇਂ ਆ ਬਰਬਰੀ ਵਰਗੀ ਹੁੰਦੀ ਹੈ ਹਨਾ ਵੇਖਣ ਵਾਲੀ, ਤੇ ਜਿਵੇਂ ਆਹ ਦੇਖ ਲਓ ਹਰੇਕ ਹੀ ਐ ਹੁੰਦੀ ਹੈ, ਪਰ ਉਹਦੇ ਕੰਨ ਨਹੀਂ ਆਏ ਹੁੰਦੇ, ਠੀਕ ਹੈ।
ਠੀਕ ਹੈ ਜੀ। ਹੂੰ
ਕੰਨ ਖੜਿਆਂ ਦੀ ਹੋਣੀ ਚਾਹੀਦੀ ਹੈ। ਲਾਲ ਗੁਲਦਾਰ, ਆਹ ਰੰਗ ਲਾਲ ਗੁਲਦਾਰ ਆ, ਚਿੱਟੀ 'ਚ ਵੀ ਹੁੰਦੀ ਆ, ਆਪਾਂ ਤੁਹਾਨੂੰ ਚਿੱਟੇ ਰੰਗ 'ਚ ਵੀ ਦਿਖਾ ਦਿੰਨੇ ਆ, ਹਨਾ।
ਹੂੰ ਵੀ ਆਹ ਰੰਗ ਹੋਣਾ ਚਾਹੀਦਾ ਤੇ ਇੱਕ ਕੰਨ ਇਹਦੇ ਖੜੇ ਹੋਣੇ ਚਾਹੀਦੇ ਆ।
ਕੰਨ ਖੜੇ ਹੋਣੇ ਚਾਹੀਦੇ, ਜੇ ਸਿੰਗ ਹੋਣੇ ਚਾਹੀਦੇ ਵੱਡੇ, ਸਿੰਗਾਂ 'ਚ ਵੀ ਆਉਂਦੀ ਹੈ ਤੇ ਘੋਨੀ ਵੀ ਆਉਂਦੀ ਹੈ ਬਾਈ।
ਹੂੰ
ਜਿਵੇਂ ਤੁਹਾਨੂੰ ਦਿਖਾ ਦਿੰਨੇ ਆ, ਹਨਾ, ਆਹ ਸਿੰਗਾਂ 'ਚ ਬੈਠੀ ਆ, ਆਹ ਘੋਨੀ ਬੈਠੀ ਆ ਵੇ।
ਆਹਾ, ਠੀਕ ਹੈ।
ਹਾਂ, ਇਹ ਘੋਨੀ ਹੈ, ਇਹ ਲਾਲ ਗੁਲਦਾਰ ਹੈ। ਇਹਦੇ ਥੋੜੇ ਜਿਹੇ ਕੰਨ ਸਾਈਜ਼ 'ਚ ਵੱਡੇ, ਇਹਦਾ ਰੇਟ ਘੱਟ ਹੋਊਗਾ।
ਹੂੰ
ਜਿਵੇਂ ਹੁਣ ਬੱਕਰੀ ਆਪਾਂ ਇੱਧਰ ਦਿਖਾ ਦਿੰਨੇ ਆ, ਆਜੋ।
ਨਹੀਂ ਤੇ ਬਾਈ ਇਹਨਾਂ ਦੀ ਹਾਈਟ ਦਾ ਵੀ ਕੋਈ ਚੱਕਰ ਹੁੰਦਾ ਵੀ?
ਨਹੀਂ, ਹਾਈਟ ਦਾ ਨਹੀਂ ਹੁੰਦਾ ਵੀਰੇ, ਹੱਡਾਂ ਪੈਰਾਂ ਦੀ ਬੱਕਰੀ ਖੁੱਲੀ ਹੋਣੀ ਚਾਹੀਦੀ ਆ। ਆਹ ਬੱਕਰੀ ਹੁਣ ਆਪਣੀ ਮੇਨ ਬੱਕਰੀ ਆ ਬਾਈ, ਬਹੁਤ ਵਧੀਆ ਬੱਕਰੀ ਆ ਇਹ।
ਹੂੰ
ਆਹ ਦੇਖੋ ਫਰੇਮ ਇਹਦਾ, ਐਂ ਕੰਨ ਹੋਣੀ ਚਾਹੀਦੀ, ਘੋਨੀ ਹੈ, ਚਿੱਟੇ ਰੰਗ ਦੀ ਹੈ ਬਾਈ, ਠੀਕ ਹੈ।
ਹੂੰ ਠੀਕ ਹੈ ਜੀ, ਠੀਕ ਹੈ।
ਆਹ ਦੇਖੋ,
ਇਹ ਇਹ ਦੋਨੇ ਆ ਜਾਂਦੀਆਂ ਵੀ ਘੋਨੀਆਂ ਵੀ ਹੁੰਦੀਆਂ ਵਿੱਚ ਤੇ ਸਿੰਗਾਂ ਵਾਲੀਆਂ ਵੀ ਹੁੰਦੀਆਂ।
ਘੋਨੀਆਂ ਵੀ ਸਿੰਗਾਂ ਵਾਲੀਆਂ ਵੀ ਆ ਜਾਂਦੀਆਂ, ਇਹ ਕੁਦਰਤੀ ਹੁੰਦਾ ਬਾਈ, ਠੀਕ ਹੈ।
ਠੀਕ ਹੈ ਜੀ।
ਕਈ ਹੁਣ ਨਵੇਂ ਭਰਾ ਕਹਿੰਦੇ ਯਾਰ ਸਿੰਗ ਦਾਗੀ ਹੈ ਇਹਦੇ, ਸਿੰਗ ਬਾਈ ਦਾਗੀ ਦੇ ਨਹੀਂ ਇਹਦੇ, ਬਸ ਕੁੱਖ ਤਕੜੀ ਹੋਵੇ ਬਾਈ।
ਹੂੰ ਠੀਕ ਹੈ ਜੀ।
ਆਹ ਦਿਖਾ ਦਿਓ ਉਧਰੋਂ ਬੈਠ ਕੇ, ਠੀਕ ਹੈ। ਆਹ ਫਰੇਮ ਵੱਡਾ ਹੋਣਾ ਚਾਹੀਦਾ, ਦੁੱਧ ਚੰਗਾ ਹੋਣਾ ਚਾਹੀਦਾ। ਆਹ ਵੇਖੋ ਢਿੱਡ ਦਾ ਕਿੱਡਾ ਹੈ, ਠੀਕ ਹੈ।
ਹਾਂਜੀ,
ਇਹ ਬਰਬਰੀ ਐ ਸਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਤੇ ਆਹ ਇਹਦੇ ਬੱਚੇ ਆ ਵੀ ਇਹਨਾਂ ਦੇ ਆਪਣੇ, ਹਾਂ।
ਅੱਛਾ, ਇਹ ਇਸੇ ਦੇ ਬੱਚੇ ਆ।
ਤੇ ਆਹ ਪਰਾਂ ਆ ਗਈ ਬੀਟਲ ਬਾਈ।
ਇਹ ਬੀਟਲ ਆ ਗਈ, ਇਹਦੀ ਕੀ ਨਿਸ਼ਾਨੀ ਹੁੰਦੀ ਹੈ?
ਹਾਂ, ਇਹ ਬੀਟਲ ਦਾ ਹੁਣ ਛੇ ਸੱਤ ਮਹੀਨਿਆਂ ਦਾ ਬਾਈ ਇਹ, ਠੀਕ ਹੈ।
ਠੀਕ ਹੈ।
ਇਹ ਪੱਠ ਹੈ, ਇਹ ਲਾਲ ਲੋਹੇ ਰੰਗ 'ਚ ਹੈ, ਕਾਲੇ 'ਚ ਵੀ ਆ ਜਾਂਦੀ ਹੈ, ਡੱਬਿਆਂ 'ਚ ਵੀ ਆ ਜਾਂਦੀ ਹੈ, ਨਾਗਰਿਆਂ 'ਚ ਵੀ, ਸ਼ੇਰਿਆਂ 'ਚ ਵੀ।
ਹੂੰ ਠੀਕ ਹੈ ਜੀ।
ਸਿੰਗ ਐ ਹੋਣਾ ਚਾਹੀਦਾ ਜੇ ਤੁਸੀਂ ਬੱਚੇ ਲੈਂਦੇ ਹੋ।
ਅੱਛਾ, ਬੱਚੇ ਦਾ ਸਿੰਗ ਆਏ ਹੋਣਾ ਚਾਹੀਦਾ।
ਹਾਂ, ਚਿਪਿਆ ਹੋਣਾ ਚਾਹੀਦਾ, ਛੋਟਾ ਹੋਣਾ ਚਾਹੀਦਾ, ਬਦਾਮ ਵਰਗਾ ਹੋਣਾ ਚਾਹੀਦਾ, ਕੰਨ ਵਧੀਆ ਚੌੜਾ ਲੰਮਾ ਹੋਣਾ ਚਾਹੀਦਾ, ਠੀਕ ਹੈ।
ਹੂੰ ਠੀਕ ਹੈ ਜੀ।
ਤੇ ਸਕਿਨ ਆ ਜਿਹੜੀ ਪਤਲੀ ਆਪਣੇ ਵਰਗੀ ਹੋਣੀ ਚਾਹੀਦੀ ਹੈ, ਵਾਲ ਆਪਣੇ ਵਰਗੇ ਹੋਣੇ ਚਾਹੀਦੇ ਆ, ਤੇ ਐਂ ਹੋਣਾ ਚਾਹੀਦਾ ਪੂਰਾ ਪਤਲਾ ਵਧੀਆ ਪਿੰਡਾ, ਤੇ ਨੱਕ ਵਧੀਆ ਹੋਣਾ ਚਾਹੀਦਾ, ਨੱਕ ਨਕੌੜਾ।
ਅੱਛਾ, ਇਹਦੀ ਸਕਿਨ ਪਤਲੀ। ਠੀਕ ਹੈ ਜੀ। ਇਹ ਬੀਟਲ ਦੀਆਂ ਨਿਸ਼ਾਨੀਆਂ ਹਨਾ,
ਹਾਂ, ਹੁਣ ਇਹ ਲਾਲ ਅੱਖ 'ਚ, ਅੱਖ ਉੱਖ ਦਾ ਕੋਈ ਚੱਕਰ ਨਹੀਂ ਹੁੰਦਾ, ਚਿੱਟੀ ਅੱਖ ਹੁੰਦੀ ਲਾਲ ਹੁੰਦੀ ਹੈ ਬਾਈ। ਇਹ ਬਰਬਰੀਆਂ 'ਚ ਵੀ ਆ ਜਾਂਦੀ ਆ,
ਵੀ ਉਹ ਇਹ ਜਿਹੜੀਆਂ ਅੱਖਾਂ ਦੀ ਤੁਸੀਂ ਗੱਲ ਦੱਸੀ ਇਹ ਤਾਂ ਕੁਦਰਤੀ ਹੋਣੀਆਂ ਵੀ ਚਿੱਟੀਆਂ ਵੀ ਹੁੰਦੀਆਂ ਤੇ ਲਾਲ।
ਇਹ ਕੁਦਰਤੀ ਹੁੰਦੀ ਆ ਵੀਰੇ। ਹੁਣ ਬਰਬਰੀ ਤਾਂ ਚਿੱਟੀਆਂ ਅੱਖਾਂ 'ਚ ਬਹੁਤ ਘੱਟ ਮਿਲਦੀਆਂ ਹਨਾ।
ਹੂੰ
ਤੇ ਜਿਵੇਂ ਹੁਣ ਆਹ ਆਪਣੀ ਪੱਠ ਫਿਰਦੀ ਆ ਵੇ, ਚਿੱਟੀਆਂ ਅੱਖਾਂ 'ਚ ਪਰਾਂ ਉਧਰਲੀ, ਹਾਂ, ਤੇ ਆਹ ਲਾਲ ਅੱਖ 'ਚ ਆ ਗਈ ਬੀਟਲ।
ਠੀਕ ਹੈ ਜੀ। ਉਹ ਬਰਬਰੀ ਦੀ ਆ, ਇਹ ਬੀਟਲ ਹੋ ਗਈ।
ਹਾਂ, ਇਹ ਆ ਜੋ ਤੁਹਾਨੂੰ ਮੈਂ ਬੱਕਰਿਆਂ 'ਚ ਵੀ ਦਿਖਾ ਦਿੰਦਾ ਕੀ ਚੱਕਰ ਹੁੰਦਾ ਇਹਦਾ ਹਨਾ।
ਠੀਕ ਹੈ ਜੀ।
ਚਲੋ ਆਹ ਆਈਆਂ ਜਿਵੇਂ ਆਪਣੀ ਬੱਕਰੀ 'ਚ ਦੱਸ ਦਿੰਦੇ ਆ, ਇਹ ਬੀਟਲ ਬੱਕਰੀਆਂ ਆ ਗਈਆਂ ਆਪਣੀਆਂ ਇੱਧਰ ਆ ਪੁੱਤੇ। ਆਹ ਦੇਖੋ ਜੀ, ਇਹ ਹੁਣ ਆਪਣੀ ਪੁਰਾਣੀ ਨਸਲ ਦੀ ਬੱਕਰੀ ਆ, ਲਾਲ ਡੱਬੇ ਰੰਗ 'ਚ, ਪੱਕੇ ਰੰਗ 'ਚ ਹੈ ਇਹ।
ਇਹ ਬੀਟਲ ਨਹੀਂ। ਹੂੰ
ਆਹ ਕੰਨ ਦੇਖੋ ਇਹਦਾ, ਕੰਨ ਪੂਰਾ ਲੰਮਾ ਚੌੜਾ ਹੋਣਾ ਚਾਹੀਦਾ।
ਹਾਂਜੀ,
ਸਿੰਗ ਆਹ ਦੇਖੋ, ਐ ਸਿੱਧੇ ਨਹੀਂ ਹੋਣੇ ਚਾਹੀਦੇ, ਸਿੱਧੇ ਹੁੰਦੇ ਦੇਸੀ ਬੱਕਰੀ ਦੇ,
ਠੀਕ ਹੈ ਜੀ। ਸਿੱਧੇ ਇਹਦੇ ਸਿੰਗ ਐ ਪਿੱਛੇ ਨੂੰ ਹੀ ਮੁੜੇ ਹੋਣੇ ਚਾਹੀਦੇ ਆ ਨਾ।
ਪਿੱਛੇ ਨੂੰ ਲਿਪੇ ਹੋਣੇ ਚਾਹੀਦੇ ਆ। ਆਹ ਨੱਕ ਨਕੌੜਾ ਵਧੀਆ ਹੋਣਾ ਚਾਹੀਦਾ, ਓਨਾ ਹੀ ਸੋਹਣਾ ਲੱਗਦਾ।
ਠੀਕ ਹੈ।
ਤੇ ਥਣ ਚੱਡਾ ਮੇਨ ਹੋਣਾ ਚਾਹੀਦਾ, ਦੁੱਧ ਹੋਣਾ ਚਾਹੀਦਾ ਬੱਕਰੀ ਹੇਠਾਂ।
ਤੇ ਇਹਨਾਂ ਦੀ ਉਵੇਂ ਹੂੰ
ਤੇ ਆਹ ਲੈਂਥ ਹੁੰਦੀ ਆ, ਹਾਈਟ ਇਹਦੇ ਵਿੱਚ ਮਿਣੀ ਦੀ ਹੈ ਜੀ। ਜੇ ਕਿਸੇ ਨੇ ਹਾਂ ਕੱਦ ਮਿਣਨਾ, ਆਹ ਪਿਛਲੇ ਪੈਰ ਤੋਂ ਥੱਲੇ ਫੀਤਾ ਲਾ ਕੇ ਆਹ ਢੂਈ ਤਾਈਂ ਕੰਕਰੋਟ ਤਾਈਂ ਮਿਣੀਦਾ।
ਠੀਕ ਹੈ, ਲੈ ਠੀਕ ਹੈ ਜੀ। ਇੱਥੋਂ ਦਾ ਹੀ ਕੱਦ ਮਿਣਿਆ ਜਾਊਗਾ।
ਹਾਂ, ਇੱਥੇ ਡੰਡਾ ਰੱਖ ਲਓ ਜਾਂ ਹੱਥ ਰੱਖ ਲਓ। ਪੂਛ ਲੰਮੀ ਹੋਣੀ ਚਾਹੀਦੀ ਹੈ ਇਹਦੀ ਪ੍ਰੋਪਰ।
ਨਹੀਂ ਤੇ ਠੀਕ ਹੈ ਜੀ।
ਹਾਂ, ਪੂਛ ਜਿੰਨੀ ਲੰਮੀ ਹੋਵੇ, ਥਣ ਇੱਕੋ ਜਿਹਾ ਹੋਣਾ ਚਾਹੀਦਾ, ਚੱਡਾ ਵਧੀਆ ਹੋਣਾ ਚਾਹੀਦਾ। ਤੇ ਆਹ ਹੁਣ ਚਿੱਟੀ ਅੱਖ 'ਚ ਆ ਗਈ। ਤੇ ਅੱਖਾਂ
ਨਹੀਂ, ਇਹਨਾਂ ਦੀ ਹਾਈਟ ਉਵੇਂ ਆਪਾਂ ਐਵਰੇਜ ਵੇਖੀਏ ਕਿੰਨੀ ਕੁ ਹੁੰਦੀ ਹੈ ਬੀਟਲ ਦੀ, ਜਿਵੇਂ ਬਰਬਰੀ ਨਾਲੋਂ ਤਾਂ ਜ਼ਿਆਦਾ ਹੀ ਹੁੰਦੀ ਆ।
ਬੀਟਲ ਦੀ ਤਾਂ ਬਈ ਜਿਹੜੀ ਪੈਂਤੀ ਛੱਤੀ ਇੰਚ ਹੋਵੇ ਬੱਕਰੀ ਵਧੀਆ, ਬਾਕੀ ਉਦੋਂ ਚਾਲੀ ਇੰਚ ਦੀਆਂ ਵੀ ਹੁੰਦੀਆਂ, ਬਿਆਲੀ ਇੰਚ ਦੀਆਂ ਵੀ ਹੁੰਦੀਆਂ ਬਈ ਬੱਕਰੀਆਂ ਹਨਾ।
ਠੀਕ ਹੈ ਜੀ।
ਹੁਣ ਆ ਜਿਵੇਂ ਪਾਕਿਸਤਾਨੀ ਉਹ ਕਲਰ ਚ ਆ ਗਈ ਮੱਖੀ ਚੀਨੀ, ਇਹ ਪਿਓਰ ਅੰਮ੍ਰਿਤਸਰੀ ਬੱਕਰੀਆਂ ਬਈ।
ਤੇ ਇਹਦਾ ਕਲਰ ਥੋੜ੍ਹਾ ਜਿਹਾ ਹੋਰ ਆ। ਠੀਕ ਹੈ ਜੀ।
ਅੰਮ੍ਰਿਤਸਰੀ ਕਹਿੰਦੇ, ਬੀਟਲ ਕਹਿੰਦੇ, ਇੱਕ ਗੱਲ ਹੀ ਹੁੰਦੀ ਹੈ, ਇਹ ਆਪਾਂ ਨਵੇਂ ਭਰਾਵਾਂ ਨੂੰ ਦੱਸਦੇ ਆ ਨਾ।
ਹੂੰ।
ਤੇ ਆਹ ਵੇਖੋ ਨੱਕ ਨਕੌੜਾ ਮੱਖੀ ਚੀਨੀ ਹੈ ਇਹ, ਆਹ ਸਿੰਗ ਪਿੱਛੇ ਨੂੰ ਹੈ।
ਠੀਕ ਹੈ ਜੀ।
ਇਹ ਰੰਗ ਬਹੁਤ ਘੱਟ ਮਿਲਦਾ, ਇਹ ਹੁੰਦਾ ਇਹੀ ਜੰਮਦੀਆਂ, ਇਹ ਮੱਖੀ ਚੀਨਾ ਰੰਗ ਆ ਜਾਂਦਾ ਜਿਵੇਂ ਪਾਕਿਸਤਾਨ 'ਚ ਮਸ਼ਹੂਰ ਹੋਇਆ।
ਠੀਕ ਹੈ ਜੀ।
ਤੇ ਆਹ ਜਿਹੜਾ ਪਿੱਛੇ ਖੜੀ ਹੈ ਇਹ ਲਾਲ ਲੋਹੀ ਆ ਗਈ ਤੁਹਾਡੇ ਕੋਲੇ, ਕਲਰ ਵਾਧੂ ਆ ਜਾਂਦੇ ਆ।
ਤੇ ਇਹ ਇਹਦੇ ਵਿੱਚ ਕਈ ਕਲਰ ਆ ਜਾਂਦੇ ਹਨਾ?
ਬਸ ਇਕੱਲੇ ਕੰਨ ਗੁਲਾਬੀ ਨਾ ਹੋਣ ਜਾਂ ਚਿੱਟਾ ਜਿਹੜਾ ਜਾਨਵਰ ਆ ਜਾਂਦਾ ਹਨਾ, ਉਹ ਹੈਦਰਾਬਾਦੀ ਕ੍ਰੋਸ 'ਚ ਆ ਜਾਂਦਾ।
ਹਾਂਜੀ ਹਾਂਜੀ। ਠੀਕ, ਉਹ ਕ੍ਰੋਸ ਚ ਮੰਨਿਆ ਜਾਊਗਾ। ਤੇ ਇਹਦੇ ਜੇ ਆਪਾਂ ਬੱਕਰਿਆਂ ਦੀ ਗੱਲ ਕਰੀਏ।
ਹਾਂਜੀ, ਬੱਕਰੇ ਤੁਹਾਨੂੰ ਦਿਖਾਉਣੇ ਆ ਬਰੀਡਰ ਆਪਣੇ ਹੀ। ਕਿਸੇ ਭਰਾ ਨੇ ਬੱਕਰੀ ਵੀ ਕ੍ਰੋਸ ਕਰਵਾਉਣੀ ਹੋਵੇ ਹਨਾ, ਤੇ ਆਪਾਂ ਛੱਡ ਦਿੰਨੇ ਆ ਬੱਕਰਾ ਜਾਇਜ਼ ਫੀਸ ਤੇ, ਤੇ ਰਿਜ਼ਲਟ ਬਹੁਤ ਵਧੀਆ।
ਠੀਕ ਹੈ ਜੀ।
ਪੁਰਾਣੀ ਨਸਲ ਦੇ ਬੱਕਰੇ ਆਪਣੇ ਕੋਲੇ। ਚੱਲ ਉਧਰ ਓਏ
ਲਓ ਜੀ, ਆਪਾਂ ਹੁਣ ਤੁਹਾਨੂੰ ਬੀਟਲ ਨਸਲ ਦੇ ਜਿਹੜੇ ਬੱਕਰੇ ਆ ਉਹ ਵਿਖਾਉਣੇ ਆ। ਤੇ ਜੇ ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ।
ਓਏ ਆਹ ਹੁਣ ਜੀ ਇਹ ਪੁਰਾਣੀ ਨਸਲ ਦਾ ਬੱਕਰਾ ਪੂਰਾ ਬੀਟਲ ਜੈਡ ਬਲੈਕ ਹੈ।
ਠੀਕ ਹੈ ਜੀ।
ਇਹ ਪੰਛੀ ਬੱਕਰਾ ਹੋਇਆ ਤੁਹਾਡੇ ਕਰਨਪੁਰ ਖੁਸ਼ਵੰਤ ਕੋਲੇ ਸੀਗਾ, ਉਹਦਾ ਬੱਚਾ ਇਹ।
ਇਹਦੀ ਕਿੰਨੀ ਹਾਈਟ ਹੋਊਗੀ ਜੀ?
ਇਹ ਹਾਈਟ ਹੈਗੀ ਬਿਆਲੀ ਤਰਤਾਲੀ ਬਈ ਇਹਦੀ।
ਬਿਆਲੀ ਤਰਤਾਲੀ ਇੰਚ।
ਹਾਂ, ਇਹ ਹੁਣ ਦੰਦ ਪੂਰੇ ਕਰ ਗਿਆ ਤੇ ਬੱਚੇ ਬਹੁਤ ਸੋਹਣੇ ਕੱਢਦਾ ਇਹ।
ਹੂੰ।
ਇਹ ਆਪਾਂ ਛੋਟਾ ਜਿਹਾ ਬੱਚਾ ਲਿਆ ਸੀਗਾ।
ਤੇ ਇਹਦੇ ਆ ਆ ਜਿਹੜੇ ਆਪਾਂ ਸਿੰਗ ਵੇਖ ਸਕਦੇ ਹਾਂ ਨਾ, ਤੁਸੀਂ ਆਖਿਆ ਸੀ ਚਿਪੇ ਹੋਣੇ ਚਾਹੀਦੇ ਆ।
ਹਾਂ, ਸਿੰਗ ਇਹਦੇ ਨਾਲ ਹੀ ਚਿਪੇ ਆ। ਹਾਂ, ਕੰਨ ਕੁੰਨ ਚੰਗਾ ਹੋਣਾ ਚਾਹੀਦਾ, ਬੱਕਰੇ ਦੀ ਜਿਹੜੀ ਝਾਲਰ ਹੋਣੀ ਚਾਹੀਦੀ ਹੈ ਤੇ ਨੱਕ ਨਕੌੜਾ ਪੂਰਾ।
ਤੇ ਨੱਕ ਦੀ। ਠੀਕ ਹੈ ਜੀ।
ਮੇਨ ਹੁੰਦਾ ਇਹਦੇ ਟੈਸਟੀਕਲ, ਟੈਸਟੀਕਲ ਸਹੀ ਹੋਣੇ ਚਾਹੀਦੇ, ਇੱਕੋ ਜਿਹੇ ਹੋਣੇ ਚਾਹੀਦੇ ਬਈ। ਆਹ ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਪਿੱਛੋਂ ਦੀ ਦਿਖਾ ਦਿੰਦੇ।
ਠੀਕ ਹੈ ਜੀ।
ਇਹ ਟੈਸਟੀਕਲ ਦੇਖੋ ਕਿੱਡੇ ਹੈਵੀ ਹੈ, ਇਹਦੇ ਸਿਰ ਤੇ ਸਾਰਾ ਫਾਰਮ ਆ, ਇਹਨੇ ਦੁੱਧ ਵਾਲੀਆਂ ਪੱਠਾਂ ਕੱਢਣੀਆਂ ਬਈ ਜੀ।
ਠੀਕ ਹੈ ਜੀ।
ਹਾਂ, ਤੇ ਆਹ ਆਪਣਾ ਪੁਰਾਣਾ ਬੱਕਰਾ ਆ ਗਿਆ ਜਹਾਂਗੀਰ ਬਲੱਡ ਲਾਈਨ ਬਈ, ਜਹਾਂਗੀਰ ਪਿੰਡ ਰਿਹਾ ਹਨਾ, ਇਹ ਉੱਥੋਂ ਦਾ ਬਈ ਬੱਕਰਾ ਹੈਗਾ।
ਹਾਂਜੀ ਹਾਂਜੀ।
ਗੁੱਜਰਾਂ ਕੋਲੇ ਭਰਾਵਾਂ ਕੋਲੇ ਜ਼ਿਆਦੇ ਆ ਬੱਕਰੇ ਇਹ।
ਠੀਕ ਹੈ ਜੀ।
ਤੇ ਇਹ ਬਹੁਤ ਪੁਰਾਣਾ ਬੱਕਰਾ ਬਈ ਆਪਣਾ ਇਹ, ਇਹ ਹੋ ਗਿਆ ਪੰਜ ਸਾਲਾਂ ਦਾ। ਆਹ ਦੇਖੋ ਇਹਦੀ ਕੀ ਹੈ, ਇਹਦੇ 'ਚ ਸਪੈਸ਼ਲੀ ਇਹਦੀ ਗਰਦਨ ਬਹੁਤ ਲੰਮੀ ਆ ਉਹ ਬੱਕਰੇ ਨਾਲ, ਲੈਂਥ ਬਹੁਤ ਆ ਬੱਕਰੇ ਦਾ, ਲੈਂਥ ਪੂਰੀ ਹੋਣੀ ਚਾਹੀਦੀ ਹੈ, ਲੰਮਾ ਹੋਣਾ ਚਾਹੀਦਾ ਇੱਥੋਂ ਲੈ ਕੇ।
ਹਾਂਜੀ ਹਾਂਜੀ। ਵੀ ਇਹਦੀ ਐਂ ਲੈਂਥ ਬਹੁਤ ਜ਼ਿਆਦਾ ਆ।
ਆਹ ਦੇਖ ਲਓ ਮੇਰਾ ਹੁਣ ਕਿੱਡਾ ਹੈਗਾ, ਬਾਹਾਂ 'ਚ ਐ ਪੂਰਾ ਉਹ ਹੈ, ਪੂਛੜ ਪੂਰਾ ਲੰਮਾ ਹੋਣਾ ਚਾਹੀਦਾ, ਟੈਸਟੀਕਲ ਚੰਗੇ ਹੋਣੇ ਜੇ। ਇਹ ਲਾਲ ਡੱਬਾ ਨਾਗਰਾ ਆ ਗਿਆ ਬਾਈ, ਲਾਲ ਡੱਬਾ ਵੀ ਹੈ, ਨਾਗਰਾ ਵੀ ਹੈ।
ਠੀਕ ਹੈ ਜੀ।
ਹੁਣ ਇਹਦੀ ਅੱਖ ਲਾਲ ਆ ਬਾਈ। ਬਹੁਤ ਲੋਕ ਵਹਿਮ ਕਰਦੇ ਸੀ, ਆਪਾਂ ਇਹ ਬਰੀਡਰ ਹੀ ਰੱਖ ਰੱਖਿਆ ਬਾਈ ਪੰਜ ਸਾਲਾਂ ਤੋਂ।
ਹੂੰ।
ਬਹੁਤ ਮੇਮਣੇ ਵੇਚੇ ਇਹਦੇ ਮਹਿੰਗੇ ਮਹਿੰਗੇ ਬਾਈ।
ਵੀ ਇਹਦੇ ਵਿੱਚ ਆਪਾਂ ਨਸਲ ਦੀ ਕੋਈ ਕਮੀ ਨਹੀਂ ਕਹਿ ਸਕਦੇ, ਵੀ ਅੱਖ ਲਾਲ ਵੀ ਹੋ ਸਕਦੀ, ਚਿੱਟੀ ਵੀ ਹੋ ਸਕਦੀ ਆ, ਕੁਦਰਤੀ ਆ ਇਹ।
ਅੱਖ ਕੁਦਰਤੀ ਹੈ ਬਾਈ, ਜਿਹੜੀ ਪਿਓਰ ਬੀਟਲ ਪਹਿਲਾਂ ਲਾਲ ਅੱਖ 'ਚ ਹੀ ਹੁੰਦੀ ਸੀਗੀ।
ਹੂੰ।
ਤੇ ਇਹ ਵੀ ਇੱਕ ਅੱਡ ਬੀਟਲ ਦੇ ਵਿੱਚ ਵੀ ਨਾ ਅੱਡੋ ਅੱਡ ਬਲੱਡ ਲਾਈਨਾਂ ਆ ਜਾਂਦੀਆਂ, ਰਵਾ ਅੱਡ ਆ ਜਾਂਦਾ, ਜਿਵੇਂ ਘੋੜਿਆਂ 'ਚ ਆ ਜਾਂਦਾ ਹਨਾ, ਸਮੁੰਦਰ ਵਾਲੀ ਲਾਈਨ ਆ ਗਈ ਤੇ ਇੱਕ ਆ ਗਈ ਅਰਜਨ ਰੌਲੀ ਵਾਲੇ ਉਹਨਾਂ ਦੀ ਆ ਗਈ, ਉਵੇਂ ਇਹ ਚੀਜ਼ ਆ ਬਈ ਇਹ 'ਚ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ
ਤੇ ਬਾਈ ਜੇ ਕਿਸੇ ਨੇ ਆਪਣੇ ਕੋਲੇ ਆਉਣਾ ਹੋਵੇ ਬੱਕਰੀ ਵਾਸਤੇ ਹਨਾ, ਵੀ ਬੱਕਰੀ।
ਹਾਂ ਬੱਕਰੀ ਕਰਕੇ ਬਈ ਫੋਨ ਕਰਕੇ ਆਉਣਾ, ਆਪਾਂ ਪੰਜ ਸੱਤ ਬੱਕਰੀਆਂ ਮਹੀਨੇ 'ਚ ਕੱਢਦੇ ਆ ਤੇ ਪੱਚੀ ਸੌ ਰੁਪਏ ਆਪਾਂ ਜਾਇਜ਼ ਫੀਸ ਰੱਖੀ ਹੈ।
ਠੀਕ ਹੈ ਜੀ।
ਲੋਕ ਤਾਂ ਬਹੁਤ ਬਹੁਤ ਲਈ ਜਾਂਦੇ ਆ ਬਈ ਫੀਸਾਂ ਇਹਦੀਆਂ, ਤੇ ਰਿਜ਼ਲਟ ਦੀ ਬਈ ਗਾਰੰਟੀ ਹੋਊਗੀ।
ਹਾਂਜੀ। ਠੀਕ ਹੈ ਜੀ।
ਤੇ ਪੰਦਰਾਂ ਸੋਲਾਂ ਹਜ਼ਾਰ ਦੇ ਮੇਮਣੇ ਜੋੜੀ ਆਪਾਂ ਦੋ ਮਹੀਨਿਆਂ ਦੀ ਆਪਾਂ ਰੱਖਾਂਗੇ ਬਈ।
ਠੀਕ ਹੈ ਜੀ।
ਨਾਰਮਲ ਬੱਕਰੀ ਹੋਣੀ ਚਾਹੀਦੀ ਹੈ ਪੈਂਤੀ ਛੱਤੀ ਇੰਚ ਦੀ, ਉਹ ਤੇ ਵੀ ਚੰਗਾ ਰਿਜ਼ਲਟ ਕੱਢੂਗਾ।
ਠੀਕ ਹੈ ਜੀ।
ਚੰਗੀ ਬੱਕਰੀ ਤੇ ਤਾਂ ਕੱਢਣਾ ਹੀ ਕੱਢਣਾ।
ਠੀਕ ਹੈ ਜੀ।
ਇਹ ਆਪਦੇ ਤੇ ਰੰਗ ਕੱਢਦਾ, ਉਹ ਆਪਦੇ ਤੇ ਕੱਢਦਾ। ਬੱਕਰੀ ਕਿਹੋ ਜਿਹੀ ਮਰਜ਼ੀ ਹੋਵੇ, ਅੰਗਾਂ ਪੈਰਾਂ ਦੇ ਬੱਚੇ ਪੂਰੇ ਤਕੜੇ ਆਉਂਦੇ ਆ ਬਈ।
ਹਾਂਜੀ।
ਹਾਂਜੀ।
ਤੇ ਲਓ ਜੀ, ਇਸ ਵੀਡੀਓ ਦੇ ਵਿੱਚ ਆਪਾਂ ਸਪੈਸ਼ਲੀ ਨਸਲ ਦੀ ਗੱਲ ਕਰੀ ਸੀ ਵੀ ਬੀਟਲ ਤੇ ਬਰਬਰੀ ਨਸਲ ਦੀ ਪਛਾਣ ਕੀ ਹੁੰਦੀ ਹੈ, ਚੰਗੀ ਚੰਗੀ ਬੱਕਰੀ ਤੇ ਚੰਗੇ ਬੱਕਰੇ ਦੀ ਕੀ ਨਿਸ਼ਾਨੀ ਹੁੰਦੀ ਹੈ, ਇਹ ਗੱਲਾਂ ਆਪਾਂ ਵੀਡੀਓ ਦੇ ਵਿੱਚ ਕਰੀਆਂ ਸੀ। ਬਾਕੀ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਤੁਸੀਂ ਇਹਨਾਂ ਦੇ ਫਾਰਮ ਤੇ ਵਿਜ਼ਿਟ ਵੀ ਕਰ ਸਕਦੇ ਹੋ, ਟ੍ਰੇਨਿੰਗ ਵੀ ਲੈ ਸਕਦੇ ਹੋ ਤੇ ਬੱਕਰੀ ਵੀ ਇੱਥੇ ਲਿਆ ਕੇ ਜਿਵੇਂ ਕਿਸੇ ਨੇ ਬੱਕਰੀ ਛੱਡਣੀ ਹੋਵੇ ਉਹ ਛੱਡ ਵੀ ਸਕਦਾ।
ਬਹੁਤ ਏਰੀਏ 'ਚ ਬਈ ਬੱਕਰੀਆਂ ਆਉਂਦੀਆਂ ਇੱਥੇ, ਤੇ ਆਪਾਂ ਨਸਲ ਸੁਧਾਰ ਤੇ ਕੰਮ ਕਰੀ ਜਾਂਦੇ ਤਾਂ ਕਿ ਫੀਸ ਘੱਟ ਰੱਖੀ ਹੈ ਤੇ ਫ੍ਰੀ ਆਪਾਂ ਬਈ ਤਾਂ ਨਹੀਂ ਛੱਡਦੇ, ਫ੍ਰੀ ਦਾ ਕੋਈ ਮੁੱਲ ਨਹੀਂ ਪਾਉਂਦਾ, ਮੇਮਣੇ ਮਾਰ ਦਿੰਦਾ ਬਈ।
ਠੀਕ ਹੈ ਜੀ। ਇਹ ਤਾਂ ਮਿਹਨਤ ਹੈ ਜੀ ਆਪਣੀ।
ਇੱਕ ਬੱਕਰੇ ਬਈ ਰੱਖਣੇ ਬਹੁਤ ਔਖੇ ਆ।
ਹਾਂਜੀ
ਇਹ ਹੁਣ ਆ ਵੇਖ ਲਓ ਕਿੱਡੀ ਵਾੜੀ, ਦੋ ਬੱਕਰੇ ਨੱਪੀ ਬੈਠੇ ਆ, ਮੇਰਾ ਚੌਥਾ ਹਿੱਸਾ ਥਾਂ, ਇੰਨੇ 'ਚ ਵੀਹ ਬੱਕਰੀਆਂ ਆ ਜਾਣੀਆਂ ਸੀ ਤੇ ਖਾਂਦੇ ਪਤਾ ਨਹੀਂ ਕਿੰਨਾ ਕੁ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਂ ਕਿ ਆਪਾਂ ਬਈ ਫੀਸ ਰੱਖੀ ਆ, ਕੋਈ ਰਿਸ਼ਤੇਦਾਰ ਆ ਜੇ, ਕੋਈ ਲਿਹਾਜੀ ਆ ਜੇ, ਆਪਾਂ ਹਰੇਕ ਤੋਂ ਲੈਂਦੇ ਆ, ਆਪਣੀ ਕੋਈ ਲਿਹਾਜ਼ ਨਹੀਂ ਬੱਕਰਿਆਂ ਵਾਲੇ ਸਿਰ ਤੇ ਬਈ।
ਠੀਕ ਹੈ ਜੀ।
ਹਾਂ, ਬੱਚੇ ਮਾੜੇ ਆ ਜਾਣ ਆਪਾਂ ਬੈਠੇ ਆ ਬਈ, ਬਾਕੀ ਤਾਂ ਤੁਹਾਡੀ ਸੇਵਾ ਤੇ ਹੀ ਆ ਬਈ।
ਤੇ ਬਾਕੀ ਤੇ ਜਿਹੜੀ ਆਪਾਂ ਟ੍ਰੇਨਿੰਗ ਦੀ ਗੱਲ ਕਰੀ ਸੀ ਉਹਦਾ ਤੁਹਾਨੂੰ ਸਰਟੀਫਿਕੇਟ ਵੀ ਮਿਲੂਗਾ ਤੇ ਉਹਦੀ ਆਪਾਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਵੀ ਕਿੰਨੀ ਉਹਦੀ ਫੀਸ ਹੈ ਤੇ ਬਾਕੀ ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ, ਰਹਿਣ ਖਾਣ ਦਾ।
ਹਾਂ, ਟ੍ਰੇਨਿੰਗ ਤੇ ਆਪਾਂ ਦੱਸਦੇ ਆਂ ਬਈ ਬਰੀਡਰ ਕਿਵੇਂ ਰੱਖਣਾ।
ਹਾਂਜੀ।
ਮੇਨ ਬਈ ਇਹਦਾ ਹੁੰਦਾ ਬਰੀਡਰ ਤੇ ਹੀ ਖੇਡ ਹੁੰਦੀ ਹੈ।
ਠੀਕ ਹੈ ਜੀ।
ਬਰੀਡਰ ਦੀ ਚੋਣ ਵੇਲੇ ਬਹੁਤ ਗਲਤੀ ਕਰ ਜਾਂਦੇ ਲੋਕ ਹਨਾ, ਬਰੀਕੀਆਂ ਹੁੰਦੀਆਂ, ਇਹਦਾ ਬਹੁਤ ਜਾ ਕੇ ਤਜਰਬੇ ਤੋਂ ਬਾਅਦ ਪਤਾ ਲੱਗਦਾ ਵੀ ਬਰੀਡਰ ਕਿਹੋ ਜਿਹਾ ਰੱਖਣਾ।
ਹੂੰ।
ਉਹ ਆਪਾਂ ਸਾਰਾ ਆਪਦੇ ਟ੍ਰੇਨਿੰਗ ਵਾਲੇ ਭਰਾਵਾਂ ਨੂੰ ਦੱਸਦੇ ਹਾਂ ਕਿਵੇਂ ਕਾਮਯਾਬ ਹੋਣਾ, ਠੀਕ ਹੈ, ਕਿਵੇਂ ਚਾਰ ਪੈਸੇ ਬਣਾਉਣੇ ਆ ਇਹ ਕੰਮ ਚੋਂ, ਕਿੱਥੋਂ ਘਾਟੇ ਤੋਂ ਬਚਣਾ, ਕਿੱਥੇ ਵਾਧਾ ਕਰਨਾ, ਆਪਾਂ ਸਾਰਾ ਦੱਸਦੇ ਹਾਂ ਬਈ।
ਠੀਕ ਹੈ ਜੀ। ਤੇ ਲਓ ਜੀ, ਐਸੇ ਦੇ ਨਾਲ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਆਪਣੀ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਹੁਣ ਇਹੋ ਜੀ ਕੋਈ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।